ਸੁਨੀਲ ਜਾਖੜ ਨੇ ਪਰਿਵਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਦਾ ਹਾਲਚਾਲ ਪੁੱਛਿਆ ਤੇ ਉੱਥੇ ਹੀ ਸਰਕਾਰ ਨੂੰ ਸਵਾਲ ਵੀ ਪੁੱਛੇ ਇਸ ਮੌਕੇ ਸੁਨੀਲ ਜਾਖੜ ਨੇ ਕਿਹਾ ਕਿ ਸਰਕਾਰ ਆਪਣੀ ناکامی ਦਾ ਫਰਦਾਫਾਸ਼ ਕਰਨ ਲਈ ਪਿੰਡ ਗੁਜਰਾ ਪਹੁੰਚੀ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਆਵਾਜ਼ਾ ਪੰਜਾਬ ਪ੍ਰਧਾਨ ਹੈ ਗੁਜਰਾ ਵਿਖੇ ਪਹੁੰਚ ਕੇ ਮੁੱਖ ਮੰਤਰੀ ਅਤੇ ਵਿੱਤ ਮੰਤਰੀ ਪਿੰਡ ਪਹੁੰਚੇ ਜਦ ਕਿ ਗੁਜਰਾ ਤੇ ਟੰਡੋਲੀ ਪਿੰਡਾਂ ਵਿੱਚ ਪਿਛਲੇ ਕਈ ਦਿਨਾਂ ਤੋਂ ਨਜਾਇਜ਼ ਸ਼ਰਾਬ ਕਾਰਨ ਦਰਜਨਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ ਪਰ ਆਮ ਆਦਮੀ ਸਰਕਾਰ ਦਾ ਕੋਈ ਵਿਧਾਇਕ ਜਾਂ ਮੰਤਰੀ ਉੱਥੇ ਨਹੀਂ ਪੁੱਜਿਆ ਇਸ ਸਬ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਤੇ ਇਸ ਦੀ ਜਾਂਚ ਲਈ ਕਮੇਟੀ ਬਣਾਈ ਗਈ ਜੋ ਪੰਜਾਬ ਸਰਕਾਰ ਵੱਲੋਂ ਨਹੀਂ ਸਗੋ ਆਪਕਾਰੀ ਵਿਭਾਗ ਵੱਲੋਂ ਕੀਤੀ ਜਾਂਦੀ ਆ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਗੁੰਮਰਾਹ ਕਰ ਰਹੀ ਐ ਅਸੀਂ ਜਾਂਚ ਕਰ ਰਹੇ ਹਾਂ ਇਹ ਜਾਂਚ ਐਕਸਾਈਜ਼ ਵਿਭਾਗ ਕਰ ਰਹੀ ਐ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਨ ਸੁਨੀਲ ਜਾਖੜ ਨੇ ਕਿਹਾ ਕਿ ਸਭ ਪਿੱਛੇ ਜੋ ਵੀ ਹੈ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ ਇਸ ਮੌਕੇ ਸੰਗਰੂਰ ਜ਼ਿਲ੍ਹੇ ਦੀ ਸਮੁੱਥੀ ਲੀਡਰਸ਼ਿਪ ਵੀ ਉਹਨਾਂ ਨਾਲ ਮੌਜੂਦ ਸੀ ਪਰਿਵਾਰ ਦੁਖੀ ਇਸਾ ਪਰਿਵਾਰ ਦੇ ਜੀ ਜਾਂਦੇ ਰਹੇ ਸੱਤ ਮੌਤਾਂ ਜਵਾਨ ਮੌਤਾਂ ਜਿਹੜੀਆਂ ਇੱਕ ਪਿੰਡ ਦੇ ਅੰਦਰ ਗੁਜਰਾ ਪਿੰਡ ਦੇ ਅੰਦਰ ਹੋਈਆਂ ਮੈਂ ਸਮਝਦਾ ਉਹਨਾਂ ਪਰਿਵਾਰਾਂ ਤੋਂ ਕੁਝ ਆ ਕਹਿਣਾ ਵੀ ਉਹ ਕੀ ਕਹਿ ਰਹੇ ਸਨ ਉਹਨਾਂ ਦੇ ਘਰੇ ਜਵਾਨ ਮੌਤ ਹੋਈ ਹੈ ਸੱਤਰਾ ਤੇ ਬੈਠੇ ਹੈ ਅੱਜ ਪਰ ਉਹਨਾਂ ਦੇ ਦੁੱਖ ਨਾਲ ਦੁੱਖ ਦੇ ਉੱਤੇ ਆ ਕੇ ਕੋਈ ਮਨ ਲਵਣ ਦੀ ਗੱਲ ਹੁੰਦੀ ਹੈ ਤਾਂ ਚੰਗਾ ਸੀਗਾ ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲਿਆ ਕਿ ਉਹਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾਲੜ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ ਜੇ ਭਗਵੰਤ ਮਾਨ ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਐ ਕਿ ਉਹ ਪਰਿਵਾਰ ਬੱਚੀਆਂ ਮੈਂ ਤਾਂ ਉਹਨਾਂ ਦੀ ਉਮਰ ਦੇਖ ਕੇ ਹੈਰਾਨ ਸੀਗਾ ਕਿ ਆਪ ਬੱਚੀ ਜਿਹੜੀ ਹੈ ਵਿਧਵਾ ਹੋਗੀ ਉਹਦੀ ਉਮਰ ਕਿੰਨੀ ਕੀ ਏਕਰ ਆਪ ਬੱਚੀ ਉਮਰ ਕਿੱਲ ਚਾ 18 19 ਸਾਲ ਦੀ ਵੀ ਨਹੀਂ ਹੋਣੀ ਉਹ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਦੇਖਣੇ ਪੈ ਰਹੇ ਨੇ ਪਰਿਵਾਰ ਦੇ ਅੰਦਰੋਂ ਮੁਤਤੋ ਹੀ ਹੈ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜੋ ਕੁਝ ਪਰੇਸ਼ਾਨੀਆਂ ਦੇਖਣੀ ਪੈ ਰਹੀਆਂ ਉਹਦੇ ਵਾਸਤੇ ਇਹ ਮੇਰਾ ਤਾਂ ਮੰਨਣਾ ਹੀ ਹੈ ਵੀ ਜਿਹੜੇ ਭਗਵੰਤ ਮਾਨ ਜੀ ਅੱਜ ਆਏ ਐ ਇਸੇ ਚੱਕਰ 'ਚ ਹੈ ਕਿ ਸੁਮੀਲ ਜਾ ਖੜਾਣ ਲੱਗੇ ਨਹੀਂ ਤਾਂ ਚੀਮਾ ਸਾਹਿਬ ਦਾ ਵੀ ਆਪਣਾ ਇਲਾਕਾ ਹੈ ਭਗਵੰਤ ਮਾਨ ਜੀ ਦਾ ਆਪਣਾ ਇਲਾਕਾ ਹੈ ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਜੀਰੀਵਾਲ ਸਾਹਿਬ ਨੂੰ ਬਾਤ ਚ ਸੰਭਾਲ ਲੈਂਦੇ ਇਹ ਜਿਹੜੀ ਉਹਨਾਂ ਦੀ ਆਪ ਦੇ ਹੈ ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਵਾਜੀ ਹੈ ਨਾ ਭਗਵੰਤ ਮਾਨ ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਹਮਣੇ ਸਾਰਾ ਪੰਜਾਬ ਹੀ ਵੇਚ ਤੇ ਕਹਿੰਦੇ ਮੇਰਾ ਪਰਿਵਾਰ ਹੈ ਪਰ ਆ ਤਾਂ ਆਪ ਦਾ ਨਿੱਜੀ ਘਰੇ ਜਿੱਥੇ ਬੈਠੇ ਹੈ ਆਪ ਦਾ ਘਰ ਤਾਂ ਸਾਹਮਣੇ ਪਰ ਜਿਹੜੀ ਸਮੱਸਿਆ ਇੱਥੇ ਵੀ ਚਾਹੇ ਲੋਕ ਅਨਪੜ੍ਹ ਹੈ ਗਰੀਬ ਹੈ ਪਰ ਉਹ ਵੀ ਕਹਿ ਰਹੇ ਹੈ ਵੀ ਇਹ ਜਿਹੜੇ ਤਨਾਟ ਹੈ ਦਾਰੂ ਦਾ ਧੰਦਾ ਚਲਾਉਂਦੇ ਹੈ ਚਾਹੇ ਕੋਈ ਬਠਿੰਡੇ ਬੈਠਾ ਜਿਹਦਾ ਨਾਮ ਲੈ ਰਹੇ ਸੀ ਮੈਂ ਕਿਸੇ ਦਾ ਨਾਮ ਲੈਣਾ ਨਹੀਂ ਚਾਹੁੰਦਾ ਇਹਨਾਂ ਪਰਿਵਾਰ ਇਹ ਦੱਸ ਦੇਣਗੇ ਵੀ ਜਿਹੜੇ ਪਰਿਵਾਰਾਂ ਨਾਲ ਐਕਸ਼ਨ ਕਮੇਟੀ ਦੇ ਮੈਂਬਰ ਬੈਠੇ ਸੀ ਘਰੇ ਸੀ ਉਥੇ ਜਾ ਕੇ ਉਹਨਾਂ ਨਾਲ ਹੱਸਦੇ ਖੇਡਦੇ ਆ ਭਗਵੰਤ ਮਾਨ ਜੀ ਤੇ ਅੱਜ ਕਿਸੇ ਹੋਰ ਦੇ ਗਲਚੇ ਪਾਣਾ ਚਾਹੁੰਦੇ ਐ ਇੱਥੇ ਵੀ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ ਜਿੱਥੇ ਕਹ ਰਹੇ ਹਰਿਆਣ ਬਾਰਡਰ ਦੇ ਉੱਤੇ ਪਈਆਂ ਕੇਜਪੁਰ ਇੱਕ ਥੇ ਘਰੇ ਉਹਨੂੰ ਵੀ ਕਹਿੰਦੇ ਜੀ ਇੱਥੇ ਦੀ ਲੋਕਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸ਼ੈ ਤੇ ਅੱਜ ਹੀ ਮੈਂ ਜਿਹੜੀ ਗੱਲ ਸੁਣ ਰਿਆ ਸੀ ਜੋ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਆਇਆ ਮੈਂ ਇਲੈਕਸ਼ਨ ਕਮਿਸ਼ਨ ਨੂੰ ਤਲਾਹੀ ਬੇਨਤੀ ਕਰਕੇ ਆਇਆ ਸੀ ਮੈਂ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦੀ ਹਾਂ ਅਸੀਂ ਸਵੇਰੇ ਉਹਨਾਂ ਨੂੰ ਕਹਿ ਕੇ ਆਇਆ ਮੇਰੇ ਕੱਲ ਦੁਪਹਿਰ ਨੂੰ ਨਾਲ ਦੇ ਨਾਲ ਹੀ ਉਹਨਾਂ ਨੇ ਇਨਕੁਆਇਰੀ ਆਰਡਰ ਕਰਤੀ ਜਿਹੜੀ ਐ ਐਸਆਈਟੀ ਬਣੀ ਐ ਆ ਕੋਈ ਭਗਵੰਤ ਮਾਨ ਜੀ ਨੇ ਨਹੀਂ ਬਣਾਈ ਸਾ ਇਹ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤਾ ਵੀ ਆ ਕਰਕੇ ਮੈਨੂੰ ਰਿਪੋਰਟ ਕਰੋ ਤਾਂ ਐਸਆਈਟੀ ਬਣੀ ਐ ਨਹੀਂ ਤਾਂ ਭਗਵੰਤ ਮਾਨ ਜੀ ਨੇ ਇਹਨੇ ਦਿਨ ਹੋ ਗਏ ਬੋਲ ਉਹਨਾਂ ਨੂੰ ਤਾਂ ਯਾਦ ਹੀ ਨਹੀਂ ਉਹ ਤਾਂ ਉੱਥੇ ਦਿੱਲੀ ਬੈਠੇ ਭਾਸ਼ਣ ਕਰੀ ਜਾਂਦੇ ਫਰਜ ਬਣਦਾ ਸੀਗਾ ਇੱਥੇ ਆ ਕੇ ਕਰਦੇ ਪਰ ਜਿਹੜਾ ਇਲਜ਼ਾਮ ਮੈਂ ਕਰ ਲਉ ਥੇ ਇਲੈਕਸ਼ਨ ਕਮਿਸ਼ਨ ਚ ਕਹਿ ਕੇ ਸੀਬਨ ਸਾਹਿਬ ਨੂੰ ਇਹ ਉਹਨਾਂ ਦੇ ਥਰੂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਥੇ ਦਿੱਲੀ ਮੈਸੇਜ ਭਰਵਾਇਆ ਸੀਗਾ ਕਿ ਪੰਜਾਬ ਦਾ ਜਿਹੜਾ दारू ਦਾ ਤੇ ਖਾਸ ਤੌਰ ਤੇ ਨਕਲੀ ਤੇ ਸਸਤੀ दारू ਜਿਸ ਤੋਂ ਜ਼ਿਆਦਾ ਮੁਨਾਫਾ ਹੁੰਦਾ ਹੈ ਜੋ ਕਿ ਸਾਰਾ ਮਸਲਾ ਪੈਸੇ ਕਮਾਣ ਦਾ ਹੈ ਸਾਹਿਬ ਉਹ ਪੈਸੇ ਕਮਾਣ ਵਾਸਤੇ ਜਿਹੜੇ ਜੇਲਾਂ ਚ ਇਹਨਾਂ ਦੇ ਗੈਂਗਸਟਰਸ ਬੈਠੇ ਆ ਜਿਹੜੇ ਲਿਕਰ ਮਾਫੀਆ दारू ਮਾਫੀਆ ਜੇਲ੍ਹਾਂ ਚ ਬੈਠਾ ਉੱਥੋਂ ਚੱਲ ਰਿਹਾ ਐਸਟੀ ਦੀ ਪ੍ਰੀਲੀਮਿਨਰੀ ਰਿਪੋਰਟ ਜਿਹੜੀ ਅੱਜ ਮੈਂ ਸੁਣ ਰਿਹਾ ਸੀ ਇੱਥੇ ਆਣ ਤੋਂ ਪਹਿਲਾਂ ਆਫੀਸਰਜ਼ ਕਹਿ ਰਹੇ ਆ ਵੀ ਇਹ ਸਾਰੀ ਐਫਐਟਡੀ ਵਰਤਾਂਤ ਹੋਇਆ ਹੈ ਇਸ ਇਲਾਕੇ 'ਚ ਉਹਦੀ ਸ਼ਾਂਠ ਕੰਡ ਜੇਲ੍ਹ ਚੋਂ ਬਣੀ ਹੈ ਸੰਗਰੂਰ ਜੇਲ੍ਹ ਚੋਂ ਬਣੀ ਹੈ ਭਗਵੰਤ ਜੀ ਕਹਿ ਰਹੇ ਆ ਵੀ ਕੇਜਰੀਵਾਲ ਸਾਹਿਬ ਨੂੰ ਸਰਕਾਰ ਚਲਵਾਵਾਂਗੇ ਜੇਲ੍ਹ ਚੋਂ ਉੱਥੋਂ ਚਲਾਣ ਦੀ ਇਜਾਜ਼ਤ ਦੇਾਂਗੇ ਸਾਹਿਬ ਇਜਾਜ਼ਤ ਲੈਣ ਦੀ ਲੋੜ ਹੀ ਨਹੀਂ ਇਜਾਜ਼ਤ ਤਾਂ ਦਿੱਲੀ 'ਚੋਂ ਲੋੜ ਪੈਂਦੀ ਹੈ ਜਿਹੜੀ ਦਾਰੂ ਦੀ ਨੀਤੀ ਕਰਕੇ ਅੱਜ ਪੰਜਾਬ 'ਚ ਮੌਤਾਂ ਹੋ ਰਹੀਆਂ ਐ ਪੰਜਾਬ ਦੇ ਜਵਾਨੀ ਨੂੰ ਖੋਰਾ ਲੱਗ ਰਿਹਾ ਉਹ ਦਿੱਲੀ ਵਾਲੀ ਨੀਤੀ ਇੱਥੇ ਲੱਗੀ ਐ ਉਹਦੇ 'ਚ ਉਹਨਾਂ ਨੂੰ ਸਾਰਿਆਂ ਨੂੰ ਕੇਜਰੀਵਾਲ ਸਾਹਿਬ ਅੰਦਰ ਬੈਠੇ ਐ ਸੋਦੀਆ ਜੀ ਅੰਦਰ ਬੈਠੇ ਐ ਉਹਨਾਂ ਦੇ ਮੰਤਰੀ ਵਜਿੰਦਰ ਜੀ ਅੰਦਰ ਬੈਠੇ ਐ ਉਹਨਾਂ ਸਾਰਿਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲਿਆਉਣ ਜਿੱਥੇ ਬਦਮਾਸ਼ਾਂ ਦਾ ਅੰਦਰੋਂ ਚੱਲ ਰਿਹਾ ਰੋਜ਼ਗਾਰ ਚੱਲ ਰਿਹਾ ਇਟਸ ਅ ਬਿਜ਼ਨਸ ਐਜ਼ ਯੂਸ਼ਵਲ ਜਿਵੇਂ ਕਹਿੰਦੇ ਨਾ ਵਿਅੰਦਰ ਫਰੋਟੇ ਵੀ ਲੈ ਰਹੇ ਆਂ दारू ਵੀ ਵੇਚ ਰਹੇ ਆਂ ਚਿੱਟਾ ਵੀ ਵੇਚ ਰਹੇ ਆਂ ਲੋਕਾਂ ਨੇ ਕਤਲ ਦੇ ਵੀ ਉਹ ਮੂਸੇਵਾਲਾ ਦਾ ਜਿਹੜਾ ਮਰਡਰ ਹੈ ਜੇਲ੍ਹ ਤੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ ਇੰਟਰਵਿਊ ਅੰਦਰ ਹੋ ਰਹੀ ਹੈ ਟੀਵੀਜ਼ਨ ਦੇ ਉੱਤੇ ਰੀਲਸ ਪਾਈ ਜਾ ਰਹੀਆਂ ਇਹ ਕੰਮ ਤੇਜਰੀਵਾਲ ਸਾਹਿਬ ਨੇ ਕਰਨੇ ਇੱਥੇ ਲਿਆਣ ਦਿੱਲੀ ਵਿੱਚ ਇੱਥੇ ਲਿਆਣ ਇੱਥੇ ਚਲਾ ਲੈਣ ਕਿ ਫਿਰ ਤੱਕ ਜੈਦਲੈਂਡ ਦੀ ਲੋੜ ਨਹੀਂ ਦੇਖੋ ਸਭ ਤੋਂ ਵੱਡਾ ਸ਼ਰਮਨਾਕ ਮੁਕਾਮ ਜਿਹੜਾ ਹੈ ਕੱਲ ਇੱਥੇ ਅਮਨੁਰੜਾ ਜੀ ਮੈਂ ਉਹਨਾਂ ਨੂੰ ਇੱਕ ਸਮਝਦਾਰ ਆਵਾਜ਼ ਸਮਝਦਾ ਸੀਗਾ ਵੀ ਇਹ ਸਾਰੇ ਟੋਲੇ ਦੇ ਅੰਦਰ ਕੋਈ ਨਾ ਕੋਈ ਅਜੇ ਗੱਲਬਾਤ ਸਿਆਣੀ ਕਰਨ ਵਾਲਾ ਵੀ ਕਿਤੇ ਬੈਠਾ ਹੈ ਪਰ ਕੱਲ ਜਿਹੜਾ ਕਲੰਕ ਉਹਨਾਂ ਨੇ ਇੱਥੇ ਆ ਕੇ ਲਾਇਆ ਇਸ ਪਿੰਡ ਦੇ ਅੰਦਰ ਜਿੰਨਾ ਇਹਨਾਂ ਨੂੰ ਮਤਲਬ ਮੱਲਮ ਦਾਣ ਦੀ ਬਜਾਏ ਜ਼ਲੀਲ ਕੀਤਾ ਹੈ ਨੂਹ ਛਿੜਕਿਆ ਜਿਹੜਾ ਇਹਨਾਂ ਦੇ ਜ਼ਖਮਾਂ ਦੇ ਉੱਤੇ ਵੀ ਆ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਇਹ ਠੇਕੇ ਤੋਂ ਨਹੀਂ ਲੀਦਾ ਸਭ ਠੇਕੇ ਤੋਂ ਬਾਹਰ ਵੀ ਜਿਹੜੀ ਵਿਕਰੀ ਹੈ ਮਨੁਰੜਾ ਜੀ ਉਹ ਵੀ ਤੁਹਾਡੇ ਕਰਿੰਦਿਆਂ ਦੀ ਵਿਕਰੀ ਹੈ ਪੰਜਾਬ ਦੇ ਅੰਦਰ ਅਗਰ ਚਿੱਟਾ ਵਿਕ ਰਿਹਾ ਹੈ ਤਾਂ ਕੋਈ ਠੇਕਾ ਨਹੀਂ ਖੁਲਿਆ ਆ ਉਹਦੇ ਵਿੱਚ ਵੀ ਹਿੱਸੇਦਾਰੀ ਹੈ ਲੀਡਰਾਂ ਦੀ ਇਹ ਜਿਹੜੀ दारू ਨਕਲੀ ਵੇਚ ਰਹੀ ਹੈ ਕਿਉਂਕਿ ਉਸ 'ਚ ਮੁਨਾਫਾ ਜ਼ਿਆਦਾ ਹੈ ਉਹਦੇ ਵਿੱਚ ਵੀ ਹਿੱਸਾ ਇਹਨਾਂ ਦਾ ਹੈ ਪੰਜਾਬ ਦਾ ਮੇਰਾ ਸਵਾਲ ਮੈਂ ਛੱਡੋ ਮਨੋ ਰੂੜਾ ਜੀ ਤੇ ਪੱਲੇ ਹੁਣ ਕੀ ਹੈ ਉਹਨਾਂ ਨੇ ਭਗਵੰਤ ਜੀ ਪਹਿਲੇ ਫੰਗ ਕੱਟ ਰੱਖੇ ਉਹਨਾਂ ਦੇ ਇਹਨਾਂ ਦੇ ਮੀਤ heer ਜੀ ਦੇ ਫੰਗ ਕੱਟ ਤੇ ਚੀਮਾ ਸਾਹਿਬ ਦਾ ਨੰਬਰ ਲੱਗਣ ਵਾਲਾ ਹੈ ਪਿਆਰੀ ਸਮਝ ਲਓ ਤੁਸੀਂ ਆ ਜਿਹੜੇ ਅੱਜ ਆਏ ਹੈ ਚੀਮਾ ਸਾਹਿਬ ਪਹਿਲਾਂ ਨਹੀਂ ਹੈ ਅੱਜ ਕਿਉਂਕਿ ਪਤਾ ਲੱਗਿਆ ਜਾਖੜਾ ਆਗਾ ਆਣ ਲੱਗੇ ਤੇ ਭਗਵੰਦ ਮਾਨ ਜੀ ਦੇ ਨਾਲ ਨਾਲ ਉਹ ਵੀ ਆ ਕੇ ਹਾਜ਼ਰੀ ਭਾ ਕੇ ਸਭ ਆ ਗਏ ਜੀ ਹਲਕਾ ਮੈਨੂੰ ਪਤਾ ਨਹੀਂ ਸਭ ਸਾਰਾ ਪੰਜਾਬ ਉਹਨਾਂ ਨੂੰ ਸੌਂਪ ਰੱਖਿਆ ਸੀ ਤੁਹਾਨੂੰ ਹਲਕੇ ਦੀ ਇੱਕ ਸੈਕਿੰਡ ਸਭ ਮੈਂ ਜਿਹੜੀ ਮੈਂ ਗੱਲ ਪੂਰੀ ਕਰ ਲਾਂ ਉਹ ਜਿਹੜੇ ਸਾਰੇ ਲੋਕ ਐ ਉਹ ਸਰਕਾਰ ਭੁੱਲ ਗਈ ਅਮਨ ਰੋੜਾ ਜਿੰਦੀਆਂ ਰੋੜਾ ਭਗਵੰਦ ਮਾਨ ਜੀ ਦਾ ਭਗਵੰਦ ਮਾਨ ਜੀ ਪਹਿਲੀ ਜ਼ਿੰਮੇਵਾਰੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਥੋੜੇ-ਮੋਡਿਆਂ ਤੇ ਐ ਅੱਛੇ ਨਕਲੀ दारू ਵੀ ਵੇਚੀ ਜਾ ਰਹੀ ਐ ਚਾਹ ਚਿੱਟਾ ਵੇਚਿਆ ਜਾ ਰਿਹਾ ਇਟਸ ਅ ਲਾਅ ਐਂਡ ਆਰਡਰਸ ਪ੍ਰੋਬਲਮ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਤਾਂ ਹੋਣੀ ਐ ਮਨੂੰ ਰੋੜਾ ਜੀ ਦੇ ਨਹੀਂ ਤੇ ਨਹੀਂ ਐ ਪਰ ਛੱਡੋ ਜਾ ਕੇ ਐਵੇਂ ਝੂਠੇ ਉਥੇ ਹੰਝੂ ਭਾਈ ਜਾਂਦੇ ਦਿੱਲੀ ਚ ਤੁਸੀਂ ਵੀ ਗ੍ਰਿਫਤਾਰੀਆਂ ਦੇ ਲੋ ਅੰਦਰ ਬੈਜੋ ਸਰਕਾਰ ਤਾਂ ਚਲਦੀ ਰਹੂਗੀ ਉਹ ਕਹਿੰਦੇ ਅੱਜ ਕਹਿੰਦੇ ਜੇਲ੍ਹ ਚੋਂ ਇੱਕ ਫਰਮਾਨ ਕੱਢੀ ਬੈਠਿਆ ਜੇਲਾ ਚ ਤੇ ਜਾਣਗੇ ਸਭ ਪਰ ਲੋਕ ਨਾ ਮਾਰੋ ਪੰਜਾਬ ਦੀ ਜਵਾਨੀ ਪੰਜਾਬ ਦੇ ਭਵਿੱਖ ਨੂੰ ਇਸ ਤਰ੍ਹਾਂ ਆਖੋਰਾ ਸੀ ਨਹੀਂ ਲੱਗਣ ਦਿਆਂਗੇ। ਅਕੀਰਤ ਪਰਿਵਾਰਾਂ ਨੇ ਜੀ ਕਿਹਾ ਕਿ ਮਾਨ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ। ਜਦਕਿ ਸਾਡੇ ਨਾਲ ਬਿਤਕਰਾ ਕੀਤਾ ਜਾ ਰਿਹਾ ਸਾਨੂੰ ਮੁਆਵਜ਼ਾ 5 ਲੱਖ ਬੋਲਿਆ ਜਾ ਰਿਹਾ ਜਦਕਿ ਕੋਈ ਜ਼ਿੰਮੇਵਾਰ ਦੇ ਵਿੱਚੋਂ ਜਦੋਂ ਪਰਿਵਾਰ ਨੂੰ ਕੋਈ ਹਾਦਸਾ ਹੁੰਦਾ ਤਾਂ ਉਹਨੂੰ ਕਰੋੜ ਰੁਪਏ ਦਿੱਤਾ ਜਾਂਦਾ ਹੈ ਸਾਡਾ ਬਿਤਕਰਾ ਕੀਤਾ ਜਾ ਰਿਹਾ ਹੈ। ਆ ਸਰਕਾਰ ਬਿਨਾਂ ਕਿਸੇ ਨੀਤੀ ਦੇ ਚੱਲ ਰਹੀ ਹੈ ਸਾਹਿਬ। ਆ ਮੌਕਾ ਨਹੀਂ ਕਿਉਂਕਿ ਜਿੱਥੇ ਖੜਾ ਹਾਂ ਤੇ ਮੈਂ ਰਾਜਨੀਤੀ ਨਹੀਂ ਰਗੜੋੜਨਾ ਚਾਹੁੰਦਾ ਪਰ ਰਾਜਨੀਤੀ ਹੋਈ ਮਾੜੀ ਹੁੰਦੀ ਹੈ ਜਿਹੜੀ ਲੋਕਾਂ ਦੇ ਸੇਵਿਆਂ ਤੇ ਕੀਤੀ ਜਾਂਦੀ ਹੈ। ਰਾਜਨੀਤੀ ਇੱਕ ਪਾਲਿਸੀ ਬਣਨੀ ਚਾਹੀਦੀ ਹੈ ਸਾਬ ਆਰਬਿਟਰੀ ਨਹੀਂ ਹੋ ਸਕਦਾ ਕਿ ਭਗਵੰਤ ਮਾਨ ਜੀ ਫੋਟੋ ਖਿਚਾਣ ਨੂੰ ਅਡੀਕਦੇ ਰਹਿਣ ਵੀ ਕਦੋਂ ਕੋਈ ਸੁਨੇਹਾ ਆਵੇ ਬਾਰਡਰ ਤੋਂ ਤੇ ਮੈਂ ਕਰੋੜ ਰੁਪਇਆ ਲੈ ਕੇ ਕਰੇ ਜਾਵਾਂ ਤੇ ਫੋਟੋ ਖਿਚਾ ਲਾਂ ਸਾਬ ਆ ਕੋਈ ਬਾਦਰੀ ਨਹੀਂ ਹੈ ਜਖਰਦਾ ਤੁਸੀਂ ਇਹਨਾਂ ਪਰਿਵਾਰਾਂ ਵਾਸਤੇ ਇੱਕ ਪਾਲਿਸੀ ਹੋਣੀ ਚਾਹੀਦੀ ਹੈ ਵੀ ਇਸ ਹਾਲਾਤ ਜੋ ਵੀ ਇਹਨਾਂ ਦਾ ਚ ਡੈਥ ਹੋ ਗਈ ਸਰਕਾਰ ਦੀ ਪਾਲਿਸੀ ਹੈ ਇਹਨਾਂ ਪੈਸਾ ਮੈਂ ਨਾ ਤੇ ਉਹਨਾਂ ਨੂੰ ਧਰਲੇ ਲਾਣ ਦੀ ਲੋਡ ਪਵੇ ਨਾਉ ਨਾ ਨੂੰ ਕਿਸੇ ਦੇ ਕੋਈ ਲੀਡਰਾਂ ਕੋਲ ਜਾਣਾ ਪਵੇ ਨਾ ਹੀ ਇਸ ਕਿਸਮ ਦੀ ਐਕਸ਼ਨ ਕਮੇਟੀਆਂ ਪਿੰਡਾਂ ਦੇ ਅੰਦਰ ਐਸੇ ਕਰਕੇ ਆ ਵੀ ਸਰਕਾਰ ਫੇਲ ਹੋ ਗਈ ਸਰਕਾਰ ਦੀ ਕੋਈ ਨੀਤੀ ਹੈ ਨਹੀਂ ਜਿਹੜਾ ਜਿੱਥੇ ਸਬੂਤ ਲੱਗਦਾ ਹੈ ਜਿਹੜਾ ਜਾ ਕੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਮਿਲੂਗਾ ਉਹਨਾਂ ਨੇ ਆਪ ਦੀ ਸੈਟਿੰਗ ਕਰ ਲੈਣੀ ਹੈ ਲੈ ਤੈਨੂੰ ਕਰੋੜ ਰੁਪਏ ਦਵਾ ਦੇਣੇ ਉਹਦੇ ਵਿੱਚ ਸਾਡਾ ਕੀ ਹਿਸਾਬ ਹੈ ਨਾਮ ਸੁਨਾਮ ਇਸਨਾਮ ਗੁਜਰਾ ਇਸ ਸਮੇਤ ਤਾਂ ਹੋ ਚੁੱਕੀਆਂ ਉਹ ਇਹ ਵੱਡੀ ਘਟਨਾ ਹੈ ਕਿ ਤੁਸੀਂ ਇਨਕੁਆਇਰੀ ਕਿਸ ਤਰ੍ਹਾਂ ਦੀ ਚਾਹੁੰਦੇ ਹੋ ਇਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ ਦੇਖੋ ਅੱਜ ਦੇ ਦਿਨ ਚਾਹੇ ਮੈਂ ਤਾਂ ਕਹਿਣਾ ਵੀ ਮੈਂ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕੀਤਾ ਇਹ ਇਨਕੁਆਇਰੀ ਵੀ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤੀ ਹੈ ਭਗਵੰਤ ਮਾਨ ਜੀ ਨੇ ਨਹੀਂ ਕੀਤੀ ਕਿੰਨੇ ਦਿਨ ਹੋ ਗਏ ਭਗਵੰਤ ਮਾਨ ਜੀ ਨੇ ਕਰਨੀ ਸੀ ਉਹਦੇ ਨਾਲ ਹੀ ਨਾਲ ਕਰ ਦਿੰਦੇ ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਯਾਦ ਚੇਤੇ ਨਹੀਂ ਉਹ ਤਾਂ ਵਿਚਾਰੀਆਂ ਇੱਥੇ ਬੇਬੀਆਂ ਦਸਰੀਆਂ ਸੀਗੀਆਂ ਉਹ ਆ ਤੇ ਜਾ ਕੇ ਉਹ दारू ਵਾਲੇ ਜਿਹੜੀ ਫੈਕਟਰੀਆਂ ਐ ਉੱਥੇ ਜਾ ਕੇ ਉਹਨਾਂ ਕੋਲ ਬੈਠ ਕੇ ਖਾਣਾ ਪੀਣਾ ਵੀ ਕਰਦੇ ਜਕਰ ਸਾਹਿਬ ਜਿਹੜੀਆਂ ਤੁਹਾਡੀ ਪਿਛਲੀ ਸਰਕਾਰ ਬਣੀ ਕਰਨ ਕਰਨ ਦੇ ਵਿੱਚ ਵੀ ਹੋਇਆ ਸੀ ਹਾਦਸਾ ਜਿਹੜੀਆਂ ਬਿਦਬਾਹੂ ਨੇ ਫੈਕਟਰੀ ਬੰਦ ਕਰਾਉਣਾ ਪਿਆ ਡੀਸੀ ਦਫ਼ਤਰ ਦੇ ਸਾਹਮਣੇ ਫੇਰ ਕਿਤੇ ਜਾ ਕੇ ਜਿਹੜਾ 5 ਲੱਖ ਰੁਪਏ ਦਾ ਮੁਆਵਜ਼ਾ ਜਾਂ ਕੋਈ 13 ਦਾ ਕਹਿ ਰਿਹਾ ਉਹ ਦਿੱਤਾ ਗਿਆ ਕਿਵੇਂ ਦੇਖ ਦਿਓ ਮੋਟਾ ਪੈਸਾ ਹੈ ਸਾਹਿਬ ਕਿਉਂਕਿ ਜੇ ਰੋਲਾ ਪੈਂਦਾ ਇਹਨਾਂ ਨੂੰ ਪਤਾ ਨਹੀਂ ਸੀ ਕਿ ਇੰਨੀ ਮੋਟਾ ਹੋ ਜਾਣਗੀਆਂ ਚਾਰ ਪੰਜ ਹੁੰਦੀਆਂ ਤਾਂ ਪਰਦਾ ਪਾ ਲੈਣਾ ਸੀਗਾ ਇਹਨਾਂ ਨੇ ਹੁਣ ਮੋਟਾ ਇੰਨੀਆਂ ਹੋ ਗਈਆਂ ਹੁਣ ਜੇ ਤੇ ਸੁਨੀਲ ਜਾ ਖੜਾ ਗਿਆ ਤਾਂ ਭਗਵੰਦ ਮਾਨ ਜੀ ਵੀ ਆ ਗਏ ਅੱਜ ਚੀਮਾ ਸਾਹਿਬ ਵੀ ਆ ਗਏ ਮਨਰੂੜਾ ਜੀ ਵੀ ਆ ਗਏ ਇਹ ਸਭ ਦਬਾਅ ਦੇ ਨਾਲ ਕੰਮ ਕਰਨਗੇ ਆ ਜਿਹੜੀ ਚਰਬੀ ਪੈਸੇ ਦੀ ਚੜੀ ਹੈ ਸਾਹਿਬ ਮੈਂ ਫੇਰ ਦੁਹਰਾ ਰਿਹਾ ਖੁਦ ਭਗਵੰਤ ਮਾਨ ਜੀ ਨੇ ਕਿਹਾ ਕੋਠਿਆਂ ਤੇ ਚੜ ਚੜ ਕੇ ਕਿਹਾ ਕੇਜਰੀਵਾਲ ਸਾਹਿਬ ਨੇ ਕਿਹਾ ਵੀ दारू ਦੇ ਵਿੱਚ 40000 ਕਰੋੜ ਰੁਪਏ ਦੀ ਆਮਦਨ ਹੁੰਦੀ ਹੈ ਤੇ ਕਹਿੰਦੇ ਸੀ ਵੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਤੋਂ ਕਿ ਇਨਕਮ ਟੈਕਸ ਡਿਪਾਰਟਮੈਂਟ ਚੋਂ ਆਇਆ ਹੈ ਉਹਨਾਂ ਨੂੰ ਪਤਾ ਹੈ ਪੈਸਾ ਕਿੱਥੋਂ ਕੱਢਣਾ ਉਹ ਪੈਸਾ ਕੱਢ ਰਹੇ ਹੈ ਸਾਹਿਬ ਆ ਜਿਹੜੇ ਇਹਨਾਂ ਦੀ ਮਤੋਂ ਹੀ ਹੈ ਇਹਨਾਂ ਦੇ ਉਸ ਉਸ ਪੈਸੇ ਕੱਢਣ ਕਰਕੇ ਹੋਈਆਂ ਵੀ ਪੈਸਾ ਤਾਂ ਉਦੋਂ ਨਿਕਲੇ ਜਾਊਗਾ ਜੇ ਸਸਤੀ ਸ਼ਰਾਬ ਬਣੂਗੀ ਉਸ ਤੇ ਮਾਰਜਨ ਜ਼ਿਆਦਾ ਹੋਊਗਾ ਬਣਾਉਣ ਵਾਲਿਆਂ ਨੂੰ ਤੇ ਹਿੱਸਾ ਵੀ ਗੱਫੇ ਵੀ ਜ਼ਿਆਦਾ ਆਣੇ 40000 ਕਰੋੜ ਰੁਪਇਆ ਪੰਜਾਬ ਦਾ ਸ਼ਾਇਦ ਮੈਂ ਉਹਨਾਂ ਦੀ ਗੱਲ ਸਹੀ ਮੰਨਣਾ ਉਹ ਪੈਸਾ ਤਾਂ ਆ ਰਿਹਾ ਖਜ਼ਾਨੇ 'ਚ ਨਹੀਂ ਜਾ ਰਿਹਾ ਦਿੱਲੀ ਜਾ ਰਿਹਾ ਜਿਹਦੇ ਕਰਕੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਐ ਤੇ ਨੰਬਰ ਇਹਨਾਂ ਦਾ ਪੰਜਾਬ ਵਾਲਿਆਂ ਨਾਲ ਹੈ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਆ ਕੇ ਕਹੇਗਾ ਵੀ ਇਹਨਾਂ ਦੀ ਵੀ ਜਾਂਚ ਕਰਾਓ ਕੋਖ ਕਰਾਓ ਅੱਜ ਕੋਈ ਕਿਸੇ ਤੇ ਇਲਜ਼ਾਮ ਨਹੀਂ ਲੱਗ ਸਕਦਾ ਜੇ ਪੋਲੀਟੀਕਲ ਵੈਂਡਟਾ ਇਲੈਕਸ਼ਨ ਕਮਿਸ਼ਨ ਹੈ ਨਿਰਪੱਖ ਤੌਰ ਤੇ ਟਰਾਂਸਪੇਰੈਂਟ ਜਾਂਚ ਹੋਵੇ ਤੇ ਇਹਨਾਂ ਨੂੰ ਬਣਦੀ ਸਜ਼ਾ ਮੈਂ ਜਾਂ ਦੀ ਇਸ ਸ਼ਰਮਨਤੀ ਬਾਰੇ ਚੀਜ਼ਾਂ ਕਹਣੇ ਤੇ ਜਿਵੇਂ ਦਿੱਲੀ ਹੋਇਆ ਜੀ ਤੇ ਦਿੱਲੀ ਵਾਲਾ ਮੈਂ ਫੇਰੋ ਹੀ ਤਾਂ ਰਹੂੰਗਾ ਸਭ ਬਾਰ ਬਾਰ ਬੁਝੇ ਕਰ ਨੂੰ ਜਿਹੜੇ ਲਾਹੌਰ ਬੁੱਧੂ ਕੋਈ ਪਸ਼ੌਰ ਬੁੱਧੂ ਜੇ ਫੁੱਲ ਸੀ ਦਿੱਲੀ ਦੇ ਵਿੱਚ ਚੀਫ ਮਿਨਿਸਟਰ ਅੰਦਰ ਹੋ ਗਏ ਇਹ ਇੱਥੇ ਵਾਲੇ ਦੇ ਖੜੇ ਇਹਨਾਂ ਨੇ ਬਤਨ ਕਿ ਮੋਦਰ ਸਾਈਂ ਬੇਚੀ ਹੈ ਜਕਰ ਸਰ ਇਹ ਸਮੱਸਿਆ ਕਿ ਤੁਬੇ ਦੀ ਹੈ ਜਾਂ ਪੂਰੇ ਦੇਸ਼ ਦੀ ਹੈ ਨਕਲੀ ਸ਼ਰਮਤਾ ਬੁੱਕੀ ਬਾਕੀ ਸੂਬੇ ਚ ਵੀ ਹੋ ਰਹੀ ਹੈ ਸਾਡੀ ਜ਼ਿੰਮੇਵਾਰੀ ਹੈ ਇਹ ਮੁੱਖ ਮੰਤਰੀ ਕੇ ਸਰ ਜੋ ਤੁਸੀਂ ਕਾਂਗਰਸ ਚ ਮੈਂ ਕਹਿੰਦਾ ਬਿਲਕੁਲ ਉਸ ਸਮਾਣੇ ਦੇ ਨੇੜੇ ਬੜੀ ਜੀ ਫੈਕਟਰੀ ਤੇ ਕਰਨਗੋੜ ਦੇ ਵਿੱਚ ਕਾਫੀ ਵੱਡਾ ਹੱਥ ਹੋਦਾ ਸੰਗਰੂਰ ਤੋਂ ਗੁਲਜਾਰ ਸਿੰਘ ਦੀ ਰਿਪੋਰਟ